ਮੇਲੇ ਉਹਨਾਂ ਦੇ ਹੁੰਦੇ ਜਿਨ੍ਹਾਂ ਨੇ ਦੇਸ਼ ਲਈ ਕੋਈ ਕੀਤਾ ਹੋਵੇ। ਆ ਨਵਾਂ ਹੀ ਕੰਮ ਮੈਂ ਵੇਖ ਲਿਆ, ਗੇ ਪਰੇਡ, ਗੇ ਮੇਲਾ, ਕੇ ਟੈਂਪੂ ਮੇਲਾ ਕਿਹੜਾ ਜੀ? ਨਾ ਤੇ ਇੱਥੇ ਉਹ ਹੋਣਾ ਸੀਗਾ ਤੇ ਨਾ ਉਹ ਤੇ ਨਵਾਂ ਹੀ ਡਰਾਮਾ ਜਿਹਾ ਕਿਸੇ ਨੇ ਛੱਡਿਆ ਸ਼ੋਸ਼ਾ। ਸਤਾਈ ਅਪ੍ਰੈਲ ਨੂੰ ਨੌਂ ਵਜੇ ਤੋਂ ਬਾਰਾਂ ਵਜੇ ਤੱਕ ਇਸੇ ਜਗ੍ਹਾ ਤੇ ਇੱਥੇ ਸਾਹਮਣੇ ਸਟੇਜ ਲੱਗੂਗੀ। ਪ੍ਰੋਗਰਾਮ ਰੱਖਿਆ ਵਾ ਉਹਨਾਂ ਜਰਨੈਲਾਂ ਦੀ ਰੱਖਿਆ ਵਾ ਜਿਨ੍ਹਾਂ ਜਰਨੈਲਾਂ ਦੀ ਅੰਮ੍ਰਿਤਸਰ ਦੇਣ ਆ। ਜਨਰਲ ਹਰਬਖਸ਼ ਸਿੰਘ ਸਿੱਖ ਕੌਮ ਦੇ ਮਹਾਨ ਯੋਧੇ ਔਰ ਭਾਰਤੀ ਸੈਨਾ ਦੇ ਜਨਰਲ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇੱਥੇ ਵਾਤਾਵਰਣ ਦਿਵਸ ਰੱਖਿਆ ਹੈ। ਉਸ ਵੇਲੇ ਜਨਰਲ ਹਰਬਖਸ਼ ਸਿੰਘ ਜੀ ਨੇ ਉਹਨਾਂ ਨੂੰ ਬਿਲਕੁਲ ਠੋਕ ਕੇ ਜਵਾਬ ਦਿੱਤਾ ਵੀ ਮੈਂ ਗੁਰੂ ਨਗਰੀ ਨੂੰ ਨਹੀਂ ਛੱਡਣਾ, ਨਾ ਮੈਂ ਪੰਜਾਬ ਦੀ ਧਰਤੀ ਤੋਂ ਪਿੱਛੇ ਹਟਣਾ। ਕਿ ਜੇ ਪਰਬਤ ਵਰਗਾ, ਚਟਾਨ ਵਰਗਾ ਜਨਰਲ ਹਰਬਖਸ਼ ਸਿੰਘ ਅੱਗੇ ਨਾ ਖਲੋਤਾ ਹੁੰਦਾ ਤੇ ਅੱਜ ਜਿਹੜਾ ਅਸੀਂ ਭਾਰਤ ਤੋਂ ਜਿੱਤ ਲੈਣਾ ਸੀ। ਅਸੀਂ ਤੇ ਕਹਿੰਦੇ ਜੰਗਾਂ ਹੀ ਲੜੀਆਂ ਹਾਰਨ ਦੇ ਲਈ।
ਪੂਰਾ ਪੰਜਾਬ ਜਾਣਦਾ ਕਿ ਆਉਣ ਵਾਲੀ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਵਿਖੇ ਇੱਕ ਗੇ ਪਰੇਡ ਹੋਣ ਵਾਲੀ ਸੀ, ਜਿਸ ਪਰੇਡ ਨੂੰ ਸਿੱਖ ਜਥੇਬੰਦੀਆਂ ਅਤੇ ਕਈ ਨੌਜਵਾਨਾਂ ਨੇ ਜਿਹੜਾ ਮਿਲ ਕੇ ਇਕਜੁੱਟਤਾ ਦੇ ਨਾਲ ਜਿਹੜਾ ਕੈਂਸਲ ਕਰਵਾਇਆ, ਕਿਉਂਕਿ ਕਹਿਣਾ ਸੀ ਕਿ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਇਸ ਤਰ੍ਹਾਂ ਦੇ ਗੇ ਪਰੇਡ, ਪ੍ਰਾਈਡ ਜਿਹੜੇ ਮੇਲੇ ਲੱਗਦੇ ਨੇ ਉਹ ਕਦੀ ਵੀ ਨਹੀਂ ਹੋਣੇ ਚਾਹੀਦੇ। ਉਸ ਦੀ ਆਵਾਜ਼ ਜਿਹੜੀ ਆ ਬੁਲੰਦ ਹੈ ਉਹ ਕਰਦੇ ਹੋਏ ਕਈ ਨੌਜਵਾਨ ਦਿਖਾਈ ਦਿੱਤੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਤਾਈ ਅਪ੍ਰੈਲ ਨੂੰ ਉਸੇ ਦਿਨ ਇੱਥੇ ਇੱਕ ਮੇਲਾ ਹੋਣ ਜਾ ਰਿਹਾ, ਇੱਕ ਵਾਤਾਵਰਣ ਪ੍ਰੇਮੀਆਂ ਵਾਸਤੇ ਹੋਣ ਜਾ ਰਿਹਾ, ਸਰਦਾਰ ਹਰਬਖਸ਼ ਸਿੰਘ ਜੀ ਦੀ ਯਾਦ ਦੇ ਵਿੱਚ ਹੋਣ ਜਾ ਰਿਹਾ, ਜਿਨ੍ਹਾਂ ਬਾਰੇ ਜਾਣੂ ਕਰਵਾਇਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਜਿਸ ਮੇਲੇ ਨੂੰ ਸ਼ੁਰੂਆਤ ਕੀਤੀ ਹੈ ਉਹ ਸ਼ਖਸ ਸਾਡੇ ਨਾਲ ਨੇ ਜਿਨ੍ਹਾਂ ਦਾ ਨਾਮ ਸੋਨੂ ਜੰਡਿਆਲਾ, ਜਿਨ੍ਹਾਂ ਨੇ ਕਿ ਗੇ ਪਰੇਡ ਨੂੰ ਕੈਂਸਲ ਕਰਾਉਣ ਦੇ ਵਿੱਚ ਆਪਣਾ ਬਹੁਤ ਮਹੱਤਵ ਜਿਹੜਾ ਹੈ ਉਹ ਜ਼ਰੂਰ ਰੱਖਿਆ। ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋਨੂ ਜੀ, ਸਤਾਈ ਅਪ੍ਰੈਲ ਨੂੰ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਗੇ ਪਰੇਡ ਹੋਣ ਵਾਲੀ ਸੀ, ਜਿਸ ਨੂੰ ਤੁਸੀਂ ਡਟ ਕੇ ਜਿਹੜਾ ਕੈਂਸਲ ਕਰਵਾਇਆ, ਤੇ ਹੁਣ ਜਿਹੜਾ ਸਤਾਈ ਅਪ੍ਰੈਲ ਨੂੰ ਉਸੇ ਦਿਨ ਸਰਦਾਰ ਹਰਬਖਸ਼ ਸਿੰਘ ਜੀ ਦੀ ਯਾਦ ਦੇ ਵਿੱਚ ਇੱਕ ਵਾਤਾਵਰਣ ਪ੍ਰੇਮੀਆਂ ਵਾਸਤੇ ਕੁਝ ਕਰਵਾਇਆ ਜਾ ਰਿਹਾ, ਇਸ ਬਾਰੇ ਥੋੜ੍ਹਾ ਜਾਣੂ ਕਰਵਾਓ।
ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਸਰਦਾਰ ਹਰਬਖਸ਼ ਸਿੰਘ ਉਹ ਸ਼ਖਸੀਅਤ ਹੈ ਜਿਨ੍ਹਾਂ ਦੀ ਦੇਣ ਜੰਮੂ ਕਸ਼ਮੀਰ ਤੇ ਪੰਜਾਬ ਉੱਨੀ ਸੌ ਪੈਂਹਠ ਦੀ ਜੰਗ ਦੇ ਹੀਰੋ ਜਿਹੜੇ ਆ ਜਨਰਲ ਹਰਬਖਸ਼ ਸਿੰਘ ਸੀਗੇ, ਔਰ ਐਸੀ ਸ਼ਖਸੀਅਤ ਸੀਗੇ ਆ ਜਿਹੜੇ ਤੁਸੀਂ ਚੌਂਕਾਂ 'ਚ ਖਲੋਤੇ ਜਿਹੜੇ ਭਾਰਤੀ ਸੈਨਾ ਦੇ ਵੇਖਦੇ ਨਾ ਟੈਂਕ ਆ ਜਿਹੜੇ, ਉਹ ਟੈਂਕ ਸੁੱਟਣ ਵਾਲੇ ਸਾਰੇ ਜਿਹੜੇ ਆ ਪਾਕਿਸਤਾਨ ਦੇ ਟੈਂਕ ਸੀਗੇ। ਅਮਰੀਕਾ ਦੀ ਟੈਕਨੋਲੋਜੀ ਸੀਗੀ ਉਸ ਵੇਲੇ ਦੀ ਬੈਸਟ ਟੈਕਨੋਲੋਜੀ, ਔਰ ਇਹ ਸਰਦਾਰ ਹਰਬਖਸ਼ ਸਿੰਘ ਦੇ ਜਜ਼ਬੇ ਗਾੜੀ ਜਿਹੜੇ ਟਿਕ ਨਹੀਂ ਸਕੇ। ਔਰ ਜੇਕਰ ਜਨਰਲ ਹਰਬਖਸ਼ ਸਿੰਘ ਜੀ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਨਾ ਹੁੰਦੇ ਤੇ ਸ਼ਾਇਦ ਅੱਜ ਇਹ ਜਿਹੜਾ ਪਾਕਿਸਤਾਨ ਦਾ ਹਿੱਸਾ ਹੁੰਦਾ। ਐਸੀ ਸ਼ਖਸੀਅਤ ਦੇ ਬਾਰੇ ਮੈਂ ਦੱਸਣਾ ਚਾਹੁੰਦਾ।
ਕਿ ਮੇਲੇ ਜਿਹੜੇ ਆ ਉਹ ਯੋਧਿਆਂ ਦੇ ਮਨਾਏ ਜਾਂਦੇ ਆ। ਮੇਲੇ ਕਬੱਡੀ ਦੇ ਹੁੰਦੇ, ਸ਼ਹੀਦਾਂ ਦੇ ਹੁੰਦੇ ਆ। ਮੇਲੇ ਉਹਨਾਂ ਦੇ ਹੁੰਦੇ ਜਿਨ੍ਹਾਂ ਨੇ ਦੇਸ਼ ਲਈ ਕੋਈ ਕੀਤਾ ਹੋਵੇ। ਆ ਨਵਾਂ ਹੀ ਕੰਮ ਮੈਂ ਵੇਖ ਲਿਆ, ਗੇ ਪਰੇਡ, ਗੇ ਮੇਲਾ, ਕੇ ਟੈਂਪੂ ਮੇਲਾ ਕਿਹੜਾ ਜੀ? ਨਾ ਤੇ ਇੱਥੇ ਉਹ ਹੋਣਾ ਸੀਗਾ ਤੇ ਨਾ ਉਹ ਤੇ ਨਵਾਂ ਹੀ ਡਰਾਮਾ ਜਿਹਾ ਕਿਸੇ ਨੇ ਛੱਡਿਆ ਸ਼ੋਸ਼ਾ। ਔਰ ਇੱਥੇ ਯਾਦਗਾਰਾਂ ਬਣੀਆਂ ਜਲਿਆਂ ਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ, ਔਰ ਉਹ ਸਾਹਮਣੇ ਮੇਰੇ ਦੇਸ਼ ਦਾ ਫਲੈਗ ਝੂਲ ਰਿਹਾ। ਔਰ ਤੁਸੀਂ ਦੇਖੋ ਵੀ ਕਿਤੇ ਨਾ ਕਿਤੇ ਜਿਹੜਾ ਵਾ ਇਹ ਚੁਣਿਆ ਗਿਆ, ਜਾਣਬੁੱਝ ਕੇ ਟਾਰਗੇਟ ਕੀਤਾ ਗਿਆ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਜਿੱਥੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗਿਆਂ ਨੇ ਨੇਜੇ ਤੇ ਟੰਗਤਾ ਹੋਵੇ ਦੁਸ਼ਟਾਂ ਨੂੰ, ਔਰ ਜਿੱਥੇ ਬਾਬਾ ਦੀਪ ਸਿੰਘ ਵਰਗਿਆਂ ਨੇ ਸੀਸ ਭੇਟ ਕੀਤਾ ਹੋਵੇ ਸਤਿਗੁਰ ਨੂੰ। ਐਸੀ ਪਵਿੱਤਰ ਨਗਰੀ ਦੇ ਵਿੱਚ ਤੁਸੀਂ ਦੇਖੋ ਇਹੋ ਜਿਹੇ ਕੰਮ ਹੋਣੇ ਕਿੱਥੋਂ ਤੱਕ ਜਾਇਜ਼ ਹੈ? ਇਸ ਧਰਤੀ ਤੇ ਕੋਈ ਬਿਆਸ ਤੋਂ ਅੱਗੇ ਆ ਜਾਂਦਾ ਨਾ, ਏਅਰਪੋਰਟ ਤੇ, ਰੇਲਵੇ ਸਟੇਸ਼ਨ ਤੇ, ਬੱਸ ਸਟੈਂਡ ਤੇ ਜਦੋਂ ਕੋਈ ਉਤਰਦਾ ਤਾਂ ਨਮਸਕਾਰ ਕਰਦਾ। ਕਈ ਤੇ ਇਹੋ ਜਿਹੜੇ ਗੋਲਡਨ ਗੇਟ ਤੋਂ ਨਮਸਕਾਰ ਕਰਨ ਲੱਗ ਪੈਂਦੇ, ਕਿਉਂਕਿ ਹਰ ਬੰਦੇ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਭਰੋਸਾ ਵਾ ਔਰ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ, ਸ਼ਰਧਾਲੂ ਆਉਂਦੇ ਆ, ਔਰ ਇਹਦੇ ਨਾਲ ਮਾੜਾ ਅਸਰ ਪੈਂਦਾ ਸੀਗਾ। ਔਰ ਜਿਹੜਾ ਪ੍ਰਸ਼ਾਸਨ ਨੇ ਚਲੋ ਜੋ ਕੀਤਾ ਵਾ ਵਧੀਆ ਕੀਤਾ। ਹੁਣ ਇੱਥੇ ਜਿਹੜਾ ਸਤਾਈ ਅਪ੍ਰੈਲ ਨੂੰ ਨੌ ਵਜੇ ਤੋਂ ਬਾਰਾਂ ਵਜੇ ਤੱਕ ਇਸੇ ਜਗ੍ਹਾ ਤੇ ਇੱਥੇ ਸਾਹਮਣੇ ਸਟੇਜ ਲੱਗੂਗੀ। ਪ੍ਰੋਗਰਾਮ ਰੱਖਿਆ ਵਾ ਉਹਨਾਂ ਜਰਨੈਲਾਂ ਲਈ ਰੱਖਿਆ ਵਾ ਜਿਨ੍ਹਾਂ ਜਰਨੈਲਾਂ ਦੀ ਅੰਮ੍ਰਿਤਸਰ ਦੇਣ ਆ। ਜਨਰਲ ਹਰਬਖਸ਼ ਸਿੰਘ ਸਿੱਖ ਕੌਮ ਦੇ ਮਹਾਨ ਯੋਧੇ ਔਰ ਭਾਰਤੀ ਸੈਨਾ ਦੇ ਜਨਰਲ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇੱਥੇ ਵਾਤਾਵਰਣ ਦਿਵਸ ਰੱਖਿਆ। ਇਸ ਦਿਨ ਜਿਹੜਾ ਅਸੀਂ ਵੀਹ ਬਾਈ ਕੈਂਪ ਲਗਾਵਾਂਗੇ। ਇੱਥੇ ਸਿੰਘ ਸਾਹਿਬ, ਜਥੇਦਾਰ ਸਾਹਿਬ ਵੀ ਪਹੁੰਚਣਗੇ, ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਔਰ ਪ੍ਰਸ਼ਾਸਨ ਔਰ ਸਾਬਕਾ ਆਰਮੀ ਦੇ ਅਧਿਕਾਰੀ ਤੇ ਮੌਜੂਦਾ ਅਧਿਕਾਰੀ ਪਹੁੰਚਣਗੇ ਔਰ ਉਹ ਯੋਧੇ ਪਹੁੰਚਣਗੇ। ਅਸੀਂ ਉਹਨਾਂ ਨੂੰ ਸਨਮਾਨ ਕਰਨਾ, ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਇਸ ਦੇਸ਼ ਲਈ ਕੁਛ ਕੀਤਾ, ਜਿਨ੍ਹਾਂ ਨੇ ਜਦੋਂ ਵੀ ਦੇਸ਼ ਤੇ ਕਿਤੇ ਆਫਤ ਆਈ ਆ, ਚਾਹੇ ਕਾਰਗਿਲ ਦੀ ਲੜਾਈ ਸੀ, ਚਾਹੇ ਚਾਈਨਾ ਨਾਲ ਲੜਾਈ ਹੋਈ, ਚਾਹੇ ਉੱਨੀ ਸੌ ਪੈਂਹਠ ਵਾਲੀ ਸੀ, ਉਸ ਵੇਲੇ ਜਿਨ੍ਹਾਂ ਨੇ ਆਪਣੀਆਂ ਹੱਸ ਹੱਸ ਕੇ ਜਾਨਾਂ ਵਾਰੀਆਂ, ਉਹਨਾਂ ਪਰਿਵਾਰਾਂ ਨੂੰ ਸਟੇਜਾਂ ਤੇ ਬੁਲਾ ਕੇ ਸਨਮਾਨ ਕੀਤਾ ਜਾਊ, ਕਿਉਂਕਿ ਸਾਡਾ ਇਤਿਹਾਸ, ਸਾਡੀ ਵਿਰਾਸਤ ਬਹੁਤ ਵੱਡੀ ਆ। ਸੋ ਕਿਤੇ ਨਾ ਕਿਤੇ ਸਾਡਾ ਜਿਹੜਾ ਬਣਦਾ ਸੀ ਫਰਜ਼, ਅਸੀਂ ਉਹੀ ਕੰਮ ਕੀਤਾ ਵਾ ਔਰ ਐਸੇ ਹੀ ਯੋਧਿਆਂ ਦੇ ਮੇਲੇ ਹੋਣੇ ਚਾਹੀਦੇ ਆ। ਇਹੋ ਜਿਹੇ ਕੰਮ ਜਿਹੜੇ ਨਾ ਪਹਿਲਾਂ ਹੋਏ ਤਾਂ ਨਾ ਅਸੀਂ ਇੱਥੇ ਹੋਣ ਦੇਣੇ।
ਸੋਨੂੰ ਜੀ, ਇੱਕ ਗੱਲ ਬਹੁਤ ਸੁਣੀ ਸੁਣਨ ਨੂੰ ਆਈ ਕਿ ਜੇ ਸਰਦਾਰ ਹਰਬਖਸ਼ ਸਿੰਘ ਜੀ ਨਾ ਹੁੰਦੇ ਤਾਂ ਅੰਮ੍ਰਿਤਸਰ ਵਿਖੇ ਵੀਜ਼ਾ ਲੈ ਕੇ ਆਉਣਾ ਪੈਣਾ ਸੀ। ਇਸ ਇਸ ਗੱਲ ਦੀ ਕਿੰਨੀ ਕੁ ਸੱਚਾਈ?
ਬਿਲਕੁਲ ਬਿਲਕੁਲ ਆਉਣਾ ਪੈਣਾ ਸੀ। ਸਭ ਤੋਂ ਪਹਿਲਾਂ ਤੇ ਸਰਦਾਰ ਹਰਬਖਸ਼ ਸਿੰਘ ਦੇ ਬਾਰੇ ਗੂਗਲ ਤੇ ਸਰਚ ਕਰਿਓ, ਉੱਥੇ ਵਾਕਿਆ ਤੁਹਾਨੂੰ ਮਿਲੂਗਾ ਵੀ ਵੀਜ਼ਾ ਲੈ ਕੇ ਹੀ ਆਉਣਾ ਪੈਣਾ ਸੀ ਅੰਮ੍ਰਿਤਸਰ ਦੀ ਧਰਤੀ ਤੇ। ਜਨਰਲ ਹਰਬਖਸ਼ ਸਿੰਘ ਜੀ, ਜਿਸ ਵੇਲੇ ਚਾਈਨਾ ਨੇ ਭਾਰਤ ਤੇ ਹਮਲਾ ਕੀਤਾ ਸੀ ਤੇ ਉਸ ਵੇਲੇ ਸਾਡੇ ਜਿਹੜਾ ਹਾਰ ਹੋ ਗਈ ਸੀ ਇੰਡੀਆ ਦੀ, ਤੇ ਸਾਰੀ ਆਰਮੀ ਜਿਹੜੀ ਚਾਈਨਾ ਬਾਰਡਰ ਤੇ ਲੱਗੀ ਸੀ ਤੇ ਸਾਡਾ ਦੇਸ਼ ਜਿਹੜਾ ਸਦਮੇ 'ਚ ਸੀ ਕਿ ਸਾਡੇ ਦੇਸ਼ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ ਨਹਿਰੂ ਜੀ, ਉਹਨਾਂ ਦੀ ਮੌਤ ਹੋ ਗਈ ਸੀ। ਔਰ ਉਸ ਵੇਲੇ ਦੇ ਲਾਲ ਬਹਾਦਰ ਸ਼ਾਸਤਰੀ ਜੀ ਜਿਹੜੇ ਪ੍ਰਾਈਮ ਮਿਨਿਸਟਰ ਸੀ, ਜਿਸ ਵੇਲੇ ਪਾਕਿਸਤਾਨ ਅਮਰੀਕਾ ਤੋਂ ਟੈਕਨੋਲੋਜੀ ਵਾਲੇ ਟੈਂਕ ਖਰੀਦਦਾ ਤੇ ਹਮਲਾ ਕਰ ਦਿੰਦਾ ਔਰ ਖੇਮਕਰਨ ਨੂੰ ਜਿੱਤ ਲੈਂਦਾ, ਤੇ ਉਸ ਵੇਲੇ ਭਾਰਤੀ ਸੈਨਾ ਦੇ ਜਿਹੜੇ ਚੀਫ ਸੀਗੇ ਚੌਧਰੀ ਸਾਹਿਬ, ਉਹਨਾਂ ਦਾ ਫੋਨ ਆਉਂਦਾ ਵਾ ਜਨਰਲ ਹਰਬਖਸ਼ ਸਿੰਘ ਜੀ ਨੂੰ ਕਿ ਅੰਮ੍ਰਿਤਸਰ ਛੱਡ ਦਿਓ ਤੇ ਬਿਆਸ ਤੋਂ ਪਾਰ ਹੋ ਦਿੱਲੀ ਬਚਾ ਲਓ।
ਉਹਨਾਂ ਕਿਹਾ ਵੀ ਪਹਿਲਾਂ ਅਸੀਂ ਪੰਜਾ ਸਾਹਿਬ ਛੱਡਤਾ, ਨਨਕਾਣਾ ਸਾਹਿਬ ਛੱਡਤਾ, ਕਰਤਾਰਪੁਰ ਛੱਡਤਾ ਪੱਚੀ ਸਾਲ ਪਹਿਲਾਂ, ਤੇ ਹੁਣ ਜੇ ਗੁਰੂ ਰਾਮਦਾਸ ਦਾ ਘਰ ਚਲ ਗਿਆ ਤੇ ਫਿਰ ਤੇ ਬਹੁਤ ਮਾੜੀ ਗੱਲ, ਮੈਂ ਕਿਸ ਦੇ ਆਸਰੇ ਛੱਡ ਕੇ ਜਾਊਂਗਾ, ਸਾਡੀਆਂ ਧੀਆਂ ਭੈਣਾਂ ਬਜ਼ੁਰਗਾਂ ਦੀ ਇੱਜ਼ਤ ਲੁੱਟਣ ਲਈ। ਉਸ ਵੇਲੇ ਜਨਰਲ ਹਰਬਖਸ਼ ਸਿੰਘ ਜੀ ਨੇ ਉਹਨਾਂ ਨੂੰ ਬਿਲਕੁਲ ਠੋਕ ਕੇ ਜਵਾਬ ਦਿੱਤਾ ਵੀ ਮੈਂ ਗੁਰੂ ਨਗਰੀ ਨੂੰ ਨਹੀਂ ਛੱਡਣਾ, ਨਾ ਮੈਂ ਪੰਜਾਬ ਦੀ ਧਰਤੀ ਤੋਂ ਪਿੱਛੇ ਹਟਣਾ, ਔਰ ਚਟਾਨ ਵਾਂਗ ਮੈਂ ਲੜੂੰਗਾ, ਆਖਰੀ ਸਾਹ ਤੱਕ ਲੜੂੰਗਾ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਮੰਨ ਲਓ, ਜਦੋਂ ਨਹੀਂ ਮੰਨਿਆ ਫਿਰ ਦੇਸ਼ ਦੇ ਪ੍ਰਾਈਮ ਮਿਨਿਸਟਰ ਜਿਹੜੇ ਲਾਲ ਬਹਾਦਰ ਸ਼ਾਸਤਰੀ ਸੀ, ਉਹਨਾਂ ਦੇ ਨਾਲ ਉਹਨਾਂ ਦੀ ਗੱਲ ਕਰਵਾਈ ਗਈ ਔਰ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਉਹ ਜੋ ਸਾਡੇ ਤੇ ਹਮਲਾ ਕਰਨ ਦੇ, ਮੈਨੂੰ ਟਾਈਮ ਦਿਓ, ਮੈਂ ਤੁਹਾਨੂੰ ਹਮਲਾ ਕਰ ਦਿੰਦਾ। ਔਰ ਇਸ ਜਰਨੈਲ ਨੇ ਜਦੋਂ ਹਮਲਾ ਕੀਤਾ ਸੀ, ਕਿਸਾਨਾਂ ਨੇ ਬਹੁਤ ਸਾਥ ਦਿੱਤਾ ਸੀ। ਇਹੋ ਟੈਕਨੋਲੋਜੀ ਵਾਲੇ ਜਿਹੜੇ ਟੈਂਕ ਆ, ਕਿਸਾਨਾਂ ਨੇ ਜਿਹੜੇ ਉਹ ਪਾਣੀ ਛੱਡ ਕੇ ਜਿਹੜੇ ਇੱਧਰ ਉੱਧਰ ਫਸਾਤੇ ਸੀ। ਔਰ ਉਹ ਬੜਾ ਇੰਟਰਸਟਿੰਗ ਹੈ, ਵੇਖੋ ਇਹ ਜਦੋਂ ਤੁਸੀਂ ਪੜ੍ਹੋਗੇ ਤੇ ਬੜੇ ਮਾਣ ਮਹਿਸੂਸ ਹੋਊਗਾ ਤੁਹਾਨੂੰ। ਤੇ ਜਨਰਲ ਹਰਬਖਸ਼ ਸਿੰਘ ਜੀ ਨੇ ਇੱਕ ਵਾਰੀ ਐਸੀਆਂ ਗੋਡੀਆਂ ਲਵਾਤੀਆਂ ਸੀ, ਵਰਲਡ ਦੇ ਵਿੱਚ ਪਤਾ ਲੱਗ ਗਿਆ ਕਿ ਭਾਰਤੀ ਸੈਨਾ ਵੀ ਹੈਗੀ ਆ। ਔਰ ਤੁਸੀਂ ਦੇਖੋ ਕਿ ਕਿੱਥੋਂ ਤੱਕ ਜਾ ਕੇ ਜਿਹੜਾ ਇਹਨਾਂ ਨੇ ਫਤਿਹ ਪਾ ਲਈ ਸੀ। ਜਦੋਂ ਪ੍ਰੈਸ ਮਿਲਣੀ ਹੁੰਦੀ ਆ ਹਾਰ ਤੋਂ ਬਾਅਦ, ਉਸ ਵੇਲੇ ਜਦੋਂ ਭਾਰਤ ਜਿੱਤ ਗਿਆ, ਉਸ ਵੇਲੇ ਪ੍ਰੈਸ ਮਿਲਣੀ ਦੇ ਵਿੱਚ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਕਹਿੰਦੇ ਨੇ ਕਿ ਜੇ ਪਰਬਤ ਵਰਗਾ, ਚਟਾਨ ਵਰਗਾ ਜਨਰਲ ਹਰਬਖਸ਼ ਸਿੰਘ ਅੱਗੇ ਨਾ ਖਲੋਤਾ ਹੁੰਦਾ ਤੇ ਅੱਜ ਜਿਹੜਾ ਅਸੀਂ ਭਾਰਤ ਤੋਂ ਜਿੱਤ ਲੈਣਾ ਸੀ। ਅਸੀਂ ਤੇ ਕਹਿੰਦੇ ਜੰਗਾਂ ਹੀ ਲੜੀਆਂ ਹਾਰਨ ਦੇ ਲਈ। ਔਰ ਜਦੋਂ ਵੀ ਸਿੱਖ ਲੜਦੇ ਨੇ ਔਰ ਜਜ਼ਬੇ ਨਾਲ ਲੜਦੇ ਨੇ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੰਗ ਸੰਗ ਹੋ ਕੇ ਖਲੋਂਦੇ ਨੇ। ਜਨਰਲ ਹਰਬਖਸ਼ ਸਿੰਘ ਜੀ ਬਡਰੁੱਖਾਂ ਪਿੰਡ ਦੇ ਰਹਿਣ ਵਾਲੇ ਸੀ, ਜ਼ਿਲ੍ਹਾ ਸੰਗਰੂਰ ਦੇ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਸੀ। ਔਰ ਐਸੇ ਜਰਨੈਲ ਦਾ ਜਿਹੜਾ ਸਮਾਗਮ ਅਸੀਂ ਰੱਖਿਆ ਔਰ ਬੜਾ ਪ੍ਰਾਊਡ ਔਰ ਇੰਨਾ ਮਾਣ ਮਹਿਸੂਸ ਹੁੰਦਾ, ਜਿਸੇ ਕਿਸੇ ਵੀ ਦਫ਼ਤਰ 'ਚ ਅਸੀਂ ਕਾਰਡ ਲੈ ਕੇ ਗਏ ਜਾਂ ਕਿਸੇ ਨੂੰ ਕਿਹਾ ਤੇ ਉਹ ਬੰਦੇ ਨੂੰ ਇੰਨੀ ਕੁ ਤਸੱਲੀ ਹੋਈ, ਇੰਨੀ ਕੁ ਖੁਸ਼ੀ ਹੋਈ ਕਿ ਸਾਨੂੰ ਅਸੀਸਾਂ ਤੇ ਦੁਆਵਾਂ ਹੀ ਮਿਲੀਆਂ। ਜ਼ਿੰਦਗੀ ਦੇ ਵਿੱਚ ਬਾਈ ਤੇਈ ਸਾਲ ਹੋ ਗਏ ਆ, ਮੈਂ ਵੇਖਿਆ ਨਹੀਂ ਵੀ ਇੰਨਾ ਲੋਕੀ ਪਿਆਰ ਐਸੀ ਸ਼ਖਸੀਅਤ ਨੂੰ ਕਰਦੇ ਹੋਣ। ਅੱਜ ਵੀ ਲੋਕ ਜਿਹੜੇ ਚੜ੍ਹਦੀ ਕਲਾ ਵਾਲੇ ਜਿਹੜੇ ਆ, ਜਗਦੀਆਂ ਜ਼ਮੀਰਾਂ ਵਾਲੇ ਜਿਹੜੇ ਆ, ਉਹ ਜਨਰਲ ਹਰਬਖਸ਼ ਸਿੰਘ ਜੀ ਦਾ ਬਹੁਤ ਅਦਬ ਮਾਣ ਕਰਦੇ ਨੇ। ਤੁਸੀਂ ਵੀ ਕਿਤੇ ਜਦੋਂ ਨੈੱਟ ਤੇ, ਗੂਗਲ ਤੇ, ਤੁਹਾਡੇ ਚੈਨਲਾਂ ਤੇ ਜਦੋਂ ਸਰਚ ਕਰਕੇ ਖਬਰ ਵੇਖਣਗੇ ਲੋਕੀ, ਕੱਢਣਗੇ ਨਾ, ਤੇ ਤੁਸੀਂ ਦੇਖਿਓ ਵੀ ਐਸੀ ਸ਼ਖਸੀਅਤ ਜਨਰਲ ਹਰਬਖਸ਼ ਸਿੰਘ। ਅਸੀਂ ਜਿਹੜਾ ਵਾ ਇਹ ਕਹਿ ਤੇ ਦਿੰਨੇ ਵੀ ਐਸਾ ਹੋਣਾ ਚਾਹੀਦਾ, ਭਈ ਜਿਹੜੇ ਹੈਗੇ ਸੀ ਤੁਸੀਂ ਉਹਨਾਂ ਨੂੰ ਕਿੰਨਾ ਕੁ ਯਾਦ ਕਰਦੇ ਜੋ। ਕਿਤੇ ਨਾ ਕਿਤੇ ਐਸੀਆਂ ਸ਼ਖਸੀਅਤਾਂ ਨੂੰ ਹੁਣ ਆਪਾਂ ਜਦੋਂ ਕਿਤੇ ਕੋਈ ਗੱਲ ਹੁੰਦੀ ਆ, ਮਿੰਟ 'ਚ ਉਂਗਲਾਂ ਚੁੱਕਦੇ ਨੇ ਦੂਜਿਆਂ 'ਤੇ। ਜਥੇਦਾਰ ਨੇ ਸਾਡੇ, ਉਹ ਗਾਣਿਆਂ 'ਚ ਵੀ ਕਿਹਾ ਜਾਂਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਚਾਹੀਦਾ। ਜਥੇਦਾਰ ਅਕਾਲੀ ਫੂਲਾ ਸਿੰਘ ਅਗਾੜੀ ਸਰਕਾਰ ਝੁਕਦੀ ਸੀ ਤੇ ਚਾਲੀ ਚਾਲੀ ਹਜ਼ਾਰ ਬੰਦਾ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਅਗਾੜੀ ਜਿਹੜਾ ਵਾ ਮਗਰ ਚੱਲਦਾ ਸੀਗਾ ਕਾਫਲਾ, ਤੇ ਉਹ ਸਰਕਾਰ ਉਹਨਾਂ ਅਗਾੜੀ ਝੁਕਦੀ ਸੀ। ਤੇ ਅੱਜ ਕੱਲ੍ਹ ਤੇ ਸਿਰ ਉਡਾਉਣ ਡੇ ਪਏ ਨੇ ਆਪਾਂ ਅਗਾੜੀਓਂ। ਸੋ ਕਿਤੇ ਨਾ ਕਿਤੇ ਅਸੀਂ ਥੋੜ੍ਹਾ ਜਿਹਾ ਆਪਣੇ ਵੱਲ ਵੇਖਿਆ ਕਰੀਏ, ਅਗਲੇ ਵੱਲ ਨਾ ਵੇਖਿਆ ਕਰੀਏ। ਪੂਰੇ ਵਰਲਡ ਦੇ ਵਿੱਚ ਅੱਜ ਵੀ ਸਿੱਖ ਕੌਮ ਵਰਗਾ ਕੋਈ ਰਾਜ ਨਹੀਂ ਕਰ ਸਕਦਾ। ਇੱਕੋ ਇੱਕ ਰਾਜਾ ਹੋਇਆ ਵਾ, ਇੱਕ ਸ਼ੇਰੇ ਪੰਜਾਬ ਤੇ ਇੱਕ ਨਪੋਲੀਅਨ, ਜਿਨ੍ਹਾਂ ਨੇ ਕਦੀ ਈਸਟ ਇੰਡੀਆ ਕੰਪਨੀ ਤੋਂ ਲੋਨ ਨਹੀਂ ਸੀ ਲਿਆ।
ਜੇ ਕਿਤੇ ਰਾਜ ਨੂੰ ਵੱਡਾ ਕੀਤਾ, ਉਹ ਜਿਹੜਾ ਵੱਡਾ ਕੀਤਾ ਹਰੀ ਸਿੰਘ ਨਲੂਏ ਵਰਗੇ ਜਰਨੈਲ ਨੇ, ਜਿਨ੍ਹਾਂ ਦੇ ਮੈਗਜ਼ੀਨਾਂ ਦੇ ਵਿੱਚ ਅਕਸਰ ਹੀ ਬਾਹਰਲੇ ਦੇਸ਼ ਪਹਿਲੇ ਨੰਬਰ ਤੇ ਲਿਖਦੇ ਐਸਾ ਹੀਰੋ। ਔਰ ਜੇ ਲਾਸਟ ਸਿੱਖਾਂ ਦੀ ਲੜਾਈ ਲੜੀ ਤੇ ਉਹ ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲ ਨੇ ਲੜੀ। ਔਰ ਇਹ ਜਿਹੜੀਆਂ ਸ਼ਖਸੀਅਤਾਂ ਸੀ, ਇਹ ਧਰਮ ਅਗਾੜੀ ਝੁਕਦੀਆਂ ਸੀ। ਅੱਜ ਧਰਮ ਨਾਲ ਸਿਰ ਅੜਾਉਂਦੀਆਂ। ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਜਿਹੜਾ ਅੱਜ ਆਪਣੇ ਬੱਚਿਆਂ ਤੱਕ ਜਿਹੜਾ ਸਾਡਾ ਇਤਿਹਾਸ ਹੈ, ਸਾਡੀ ਵਿਰਾਸਤ ਹੈ, ਉਹ ਲੈ ਕੇ ਜਾਣੀ ਚਾਹੀਦੀ ਆ। ਔਰ ਮੇਰੀ ਹੱਥ ਜੋੜ ਕੇ ਬੇਨਤੀ ਕਿ ਸਤਾਈ ਅਪ੍ਰੈਲ ਨੂੰ ਨੌਂ ਵਜੇ ਤੋਂ ਬਾਰਾਂ ਵਜੇ ਤੱਕ ਸਭ ਨੂੰ ਖੁੱਲ੍ਹਾ ਸੱਦਾ ਵਾ ਕਿ ਜਿਹੜਾ ਇੱਥੇ ਆਉਣ ਤੇ ਆਪੋ ਆਪਣੇ ਨਾਂ ਦਾ, ਆਪਣੇ ਸ਼ਹੀਦਾਂ ਦੇ ਨਾਂ ਦਾ ਬੂਟਾ ਲਾਉਣ ਇੱਕ ਇੱਕ। ਤੇ ਆਪਣਾ ਜਿਹੜਾ ਵਾ ਅਸੀਂ ਦੇਖੋ ਬਹੁਤ ਕ੍ਰਿਤਘਣ ਬਣ ਗਏ ਆ, ਕਿਤੇ ਨਾ ਕਿਤੇ ਹਵਾ ਮੁਫਤ ਚ ਲੈਣ ਡਿਆ, ਪਾਣੀ ਮੁਫਤ ਚ ਲੈਣ ਡਿਆ, ਧਰਤੀ ਮੁਫਤ ਚ, ਅੱਗ ਮੁਫਤ ਚ, ਇਹਦਾ ਅਹਿਸਾਨ ਨਹੀਂ ਮੰਨਦੇ। ਸੋ ਭਰਾਓ, ਇਹ ਪ੍ਰਮਾਤਮਾ ਦੀਆਂ ਦਿੱਤੀਆਂ ਚੀਜ਼ਾਂ ਵਾ, ਇੱਕ ਦਿਨ ਵਾਪਸ ਕਰਨੀਆਂ ਪੈਣੀਆਂ। ਅਹਿਸਾਨ ਮੰਨਿਆ ਕਰੋ। ਤਾਂ ਹੀ ਗੁਰਬਾਣੀ ਚ ਮਹਾਰਾਜ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਨਾਂ ਦਾ ਧਿਆਨ ਰੱਖੋ, ਕਿਉਂਕਿ ਇਹਨਾਂ ਨੇ ਤੁਹਾਨੂੰ ਬਹੁਤ ਕੁਝ ਦਿੱਤਾ, ਤੁਹਾਡੇ ਕੋਲ ਲਿਆ ਨਹੀਂ ਹੈ। ਕਿਤੇ ਨਾ ਕਿਤੇ ਇੱਜ਼ਤ ਕਰਿਆ ਕਰੋ, ਰਿਸਪੈਕਟ ਕਰਿਆ ਕਰੋ।
ਜੀ ਦੇਖੋ, ਇਹ ਸਨ ਸੋਨੂ ਜੰਡਿਆਲਾ, ਜਿਨ੍ਹਾਂ ਨੇ ਸਤਾਈ ਅਪ੍ਰੈਲ ਨੂੰ ਇੱਕ ਇਸ ਤਰ੍ਹਾਂ ਦਾ ਵਾਤਾਵਰਨ ਪ੍ਰੇਮੀ ਜਿਹੜਾ ਮੇਲਾ ਰੱਖਿਆ ਹੈ, ਜਿਸ ਦੇ ਵਿੱਚ ਸਰਦਾਰ ਹਰਬਖਸ਼ ਸਿੰਘ ਜੀ ਵਰਗੇ ਯਾਦਗਾਰ ਉਹਨਾਂ ਨੂੰ ਯਾਦ ਕੀਤਾ ਜਾਵੇਗਾ, ਜਿਨ੍ਹਾਂ ਦਾ ਨਾਮ ਜਿਹੜਾ ਹੈ ਤੁਸੀਂ ਜੇਕਰ ਨੈੱਟ ਤੇ ਸਰਚ ਕਰੋਗੇ ਤਾਂ ਬੜੇ ਮਹਾਨ ਇੱਕ ਕਲਾਕ੍ਰਿਤੀਆਂ ਜਿਹੜੀਆਂ ਉਹਨਾਂ ਦੇ ਸਾਹਮਣੇ ਆਉਣਗੀਆਂ, ਬੜੇ ਮਹਾਨ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆਉਣਗੀਆਂ। ਤੁਸੀਂ ਵੀ ਜ਼ਰੂਰ ਨੈੱਟ ਤੇ ਸਰਚ ਕਰਨਾ, ਮਗਰ ਸਤਾਈ ਅਪ੍ਰੈਲ ਨੂੰ ਜ਼ਰੂਰ ਹਾਜ਼ਰੀ ਲਗਾਉਣ ਸ਼੍ਰੀ ਅੰਮ੍ਰਿਤਸਰ ਵਿਖੇ ਜ਼ਰੂਰ ਪਹੁੰਚਿਓ, ਕਿਉਂਕਿ ਇੱਥੇ ਜਿਹੜਾ ਗੇ ਪਰੇਡ ਸੀ ਉਸ ਨੂੰ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਲਿਆਂਦਾ, ਮਗਰ ਇਸ ਵੀਡੀਓ ਨੂੰ ਵੀ ਟ੍ਰੈਂਡਿੰਗ 'ਚ ਲਿਆਓ ਤਾਂ ਜੋ ਚੱਜ ਦੀਆਂ ਚੀਜ਼ਾਂ ਜਿਹੜੀਆਂ ਲੋਕਾਂ ਦੇ ਵਿੱਚ ਪਰੋਸੀਆਂ ਜਾਣ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।